ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਮੀਤ ਸਿੰਘ ਨਾਂ ਆ ਮੇਰਾ, ਪਿੰਡ ਸਾਹਪੁਰ ਗੁਰਾਇਆ। ਅਸੀਂ ਪਹਿਲਾਂ ਦੀ ਤਰ੍ਹਾਂ ਸਵੇਰੇ ਆਏ ਆ ਕੋਈ 6 ਵਜੇ ਧਾਰਾਂ ਕੱਢਣ। ਆ ਕੇ ਤੇ ਮੈਂ ਉਧਰ ਆਇਆ, ਮੇਰਾ ਮੁੰਡਾ ਨਾਲ ਕੰਮ ਵਾਲਾ ਰੱਖਿਆ, ਉਹ ਵੀ ਆਇਆ। ਉਹ ਆ ਕੇ ਤੇ ਸਫਾਈ ਕਰਕੇ ਤੇ ਆਂਦਾ ਵੀ ਵੀਰ, ਮੈਂ ਇਹਨੂੰ ਮਸ਼ੀਨ ਲਾਉਣਾ, ਧਾਰ ਕੱਢਣਾ ਤੇ ਵੰਡ ਪਾ ਦੇ। ਮੈਂ ਗਾਂ ਨੂੰ ਆ ਕੇ ਵੰਡ ਪਾਇਆ ਤੇ ਗਾਂ ਵੰਡ ਨਹੀਂ ਖਾਂਦੀ, ਗਾਂ ਪਸਾਹ ਨੂੰ ਚਲ ਗਈ ਆ। ਉਹਨੇ ਉੱਦਾਂ ਮਸ਼ੀਨ ਲਾਈ ਤੇ ਮਸ਼ੀਨ ਵੀ ਬੰਦ ਹੋ ਗਈ ਆ। ਓਨੇ ਚਿਰ 'ਚ ਉਹ ਹੱਥ ਨਾਲ ਚੋਣ ਲੱਗਾ ਤੇ ਗਾਂ ਦੜ ਕਰਕੇ ਉੱਤੇ ਡਿੱਗ ਪਈ ਆ। ਓਨੇ ਚਿਰ 'ਚ ਦੂਜੀ ਗਾਂ ਵੱਲ ਮੈਂ ਜਾ ਕੇ ਵੇਖਿਆ ਤੇ ਉਹ ਵੀ ਸਵਾਸ ਦੇ ਗਈ ਆ। ਜਦੋਂ ਦੋਵੇਂ ਡਿੱਗੀਆਂ ਤੇ ਮੇਰੇ ਘਰ ਵਾਲੇ ਨਾਲ ਹੀ ਉਹਨਾਂ ਆਖਿਆ ਵੀ ਗਾਵਾਂ ਨੂੰ ਕੁਝ ਚੀਜ਼ ਪਾ ਗਿਆ ਵਾ। ਮੈਂ ਕਿਹਾ ਵੀ ਨਹੀਂ ਪਾਈ ਕਿੱਥੇ ਹੋਣੀ। ਵੇਖਿਆ ਤੇ ਓਨੇ ਚਿਰ 'ਚ ਇੱਕ ਗਾਂ ਦੇ ਮੂੰਹ 'ਚੋਂ ਪੇੜਾ ਡਿੱਗ ਪਿਆ, ਉਹਨੇ ਨਹੀਂ ਖਾਧਾ। ਉਹਦੀ ਥੋੜ੍ਹੀ ਹਾਲਤ ਉਹਦੀ ਵੀ ਖਰਾਬ ਆ ਤੇ ਤਿੰਨ ਪੇੜੇ ਜਿਹੜੇ ਆ ਜ਼ਹਿਰ ਵਾਲੇ ਆ ਮੇਰੇ ਗੇਟ ਦੇ ਅੱਗੇ ਪਏ। ਉਹ ਮੌਕੇ ਤੇ ਫੜੇ ਜਾ ਕੁਝ ਲਿਆ ਕੇ ਵਿਖਾਲ, ਉਹ ਪੇੜੇ ਵੀ ਤੁਹਾਨੂੰ ਵਿਖਾਲਨੇ, ਉੱਦਾਂ ਹੀ ਸਲਫਾਸ ਵਿੱਚ ਪਈ ਆ ਤੇ ਜਾਂਦਾ ਨਹੀਂ ਕੋਈ। 3 ਕੁ ਵਜੇ ਦਾ ਕੰਮ ਆ ਕੋਈ, ਜਦੋਂ ਥੋੜ੍ਹਾ ਚਿਰ ਹੀ 2 ਕੁ ਘੰਟੇ ਪਹਿਲਾਂ ਦੇਖ ਗਿਆ, 5 ਕੁ ਵਜੇ ਅਸੀਂ ਆ ਗਏ ਸ਼ੈੱਡ ਦੇ ਵਿੱਚ। ਸ਼ੱਕ ਵੇਖੋ ਜੀ, ਮੇਰੇ ਲਈ ਤੇ ਹੁਣ ਸਾਰੇ ਚੋਰ ਆ। ਮੈਂ ਹੁਣ ਗਲਤ ਕਿਸੇ ਦਾ ਨਾਂ ਲਾਵਾਂ ਤੇ ਮੈਂ ਉਹਦੇ ਤੋਂ ਵੱਡਾ ਪਾਪੀ ਆ। ਮੇਰਾ ਨੁਕਸਾਨ ਹੋਇਆ ਅੱਜ ਤੋਂ ਦੀਵਾਲੀ ਤੋਂ ਅਗਲੇ ਦਿਨ ਮੇਰੇ ਟਰੈਕਟਰ ਆ ਘਰ 12-13 ਲੱਖ ਦਾ ਸੋਨਾਲੀਕਾ 75, ਉਹਨੂੰ ਘਰ ਆ ਕੇ ਅੱਗ ਲਾ ਗਏ। ਮੈਂ ਉਦੋਂ ਵੀ ਦਰਖਾਸਤ ਇਦਾਂ ਦੇ ਆਇਆ ਕਿ ਮੈਨੂੰ ਨਹੀਂ ਸਕਦਾ, ਦੂਸਰਾ ਹੱਲਾ ਮੇਰੇ ਤੇ ਕਰਤਾ। ਸ਼ੱਕ ਤੇ ਹੁਣ ਵੇਖੋ ਮੇਰੇ ਲਈ ਤੇ ਚੋਰ ਆ, ਹੁਣ ਇਹ ਤੇ ਪਰਮਾਤਮਾ ਤੇ ਪੁਲਿਸ ਨੂੰ ਦਰਖਾਸਤ ਦਿੱਤੀ, ਉਹ ਛੇਤੀ ਤੋਂ ਛੇਤੀ ਲੱਭਣੇ ਚਾਹੀਦੇ। ਪੁਲਿਸ ਨੇ ਰਪਟ ਲਿਖ ਲਈ ਆ, ਉਹ ਆਂਦੇ ਬਣਦੀ ਕਾਰਵਾਈ ਅਸੀਂ ਕਰ ਦਿੰਦੇ, ਪਰ ਕਾਰਵਾਈ ਕੋਈ ਨਹੀਂ ਕੀਤੀ ਜੀ।
ਕੋਈ ਮਸਲੇ ਦਾ ਹੱਲ ਨਹੀਂ ਹੋਇਆ।
ਨਹੀਂ, ਉਹ ਨਹੀਂ ਮਸਲਾ ਮੇਰਾ ਕੋਈ ਨਹੀਂ ਹੱਲ ਹੋਇਆ ਉਹ ਵੀ ਜੀ।
ਤੇ ਹੁਣ ਸਰਕਾਰ ਅੱਗੇ
ਜੇ ਮਸਲਾ ਹੱਲ ਹੋ ਜਾਂਦਾ ਤੇ ਇੱਥੋਂ ਤੱਕ ਕਿਉਂ ਕੋ ਆਉਂਦਾ?
ਹਾਂ।
ਬੇਨਤੀ ਤੇ ਇਹੋ, ਵੇਖੋ ਜੀ, ਜ਼ਿਮੀਂਦਾਰ ਬੰਦੇ ਆ, ਦਸਾਂ ਨੌਵਾਂ ਦੀ ਕਿਰਤ ਕਰਨ ਦੇ ਉਦੋਂ, ਪਰ ਅਸੀਂ ਕਿਰਤ ਕਿਹੜੀ ਕਰੀਏ?
ਬੱਝਾ ਰਹਿਣ ਦਿਓ ਸ਼ਾਇਦ, ਬੱਝਾ ਰਹਿਣ ਦਿਓ।
ਮਤਲਬ ਇਹ ਕਿਰਤ ਕਰਦੇ ਵੀ ਨਹੀਂ ਕੋਈ ਖਲੋਣ ਦੇਣ ਡਿਆ। ਆਹ ਚਾਰ ਪੇੜੇ ਜਿਹੜੇ ਸੁੱਟ ਕੇ ਗਿਆ, ਆਹ ਪੇੜਾ ਜਿਹੜਾ ਇੱਕ ਇਹ ਗਾਂ ਨੇ ਮੂੰਹ ਚੋਂ ਕੱਢਤਾ, ਉਹਦੇ ਤੁਹਾਨੂੰ ਪਤਾ ਲੱਗਾ ਤੇ ਤਿੰਨ ਪੇੜੇ ਉੱਥੇ।
ਮੈਂ ਸਤਨਾਮ ਸਿੰਘ ਪਟਵਾਰੀ, ਪਿੰਡ ਠੇਠਰ ਕੇ, ਜਥੇਦਾਰ ਸੱਚਾ ਸਿੰਘ ਲੰਗਾਹ ਦੇ ਸਾਥੀ ਆਪਾਂ। ਇਹ ਵੀ ਸਾਡਾ ਵੀਰ ਗੁਰਮੀਤ ਸਿੰਘ ਸਾਡਾ ਬਹੁਤ ਤਗੜਾ ਵਰਕਰ ਆ। ਸਾਨੂੰ ਜੱਗੇ ਵੀਰ ਨੇ ਫੋਨ ਕੀਤਾ ਤਲਵੰਡੀ ਵਾਲੇ ਨੇ ਕਿ ਪਟਵਾਰੀ ਸਾਹਿਬ, ਸਾਡੇ ਬੰਦੇ ਦਾ ਨੁਕਸਾਨ ਬਹੁਤ ਕੋਈ ਕਰ ਗਿਆ। ਉਹ ਅਸੀਂ ਮੌਕੇ ਤੇ ਆਣ ਕੇ ਵੇਖਿਆ ਵਾ। ਪਹਿਲਾਂ ਮਹੀਨਾ ਇੱਕ ਪਹਿਲਾਂ ਅੱਗੇ ਵੀ ਆਏ ਸੀ ਵੇਖਣ ਵਾਸਤੇ, ਉਦੋਂ ਇਹਦੇ ਟਰੈਕਟਰ ਨੂੰ ਅੱਗ ਲਾਈ, 7-8 ਲੱਖ ਦਾ ਟਰੈਕਟਰ ਸੀ ਤੇ ਉਹਨੂੰ ਅੱਗ ਲਾਈ ਇਹਨਾਂ ਨੇ। ਅਚਾਨਕ ਰਾਤ ਉੱਠ ਕੇ ਬਾਹਰ ਵੇਖਿਆ ਤੇ ਅੱਗ ਬੁਝਾਈ, ਉਦੋਂ ਉਹ ਬਚ ਗਿਆ। ਉਸ ਤੋਂ ਬਾਅਦ ਆ ਹੁਣ ਪਤਾ ਨਹੀਂ ਕਿਹੜਾ ਇਹਨਾਂ ਦੇ ਮਗਰ ਵੈਰੀ ਲੱਗਾ ਵਾ ਕੋਈ। ਉਹ ਜੇ ਤਾਂ ਸਾਨੂੰ ਪਤਾ ਲੱਗ ਗਿਆ ਤੇ ਪਾਰਟੀ ਉੱਥੇ ਧਰਨਾ ਦੇਗੀ ਜਿੰਨਾ ਚਿਰ ਸਾਰਾ ਟੱਬਰ ਉਹਨਾਂ ਦਾ ਅੰਦਰ ਨਾ ਜਾਏਗਾ। ਹੁਣ 1.5-2 ਲੱਖ ਦਾ ਨੁਕਸਾਨ ਇਹਦਾ ਵੀਰ ਦਾ ਹੋਇਆ, ਵੇਖ ਕੇ ਜਰਿਆ ਨਹੀਂ ਜਾਣ ਡਿਆ ਭਈ ਇਹ ਬਣਿਆ ਕੀ ਆ।
ਤੇ ਇਹ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ, ਸਰਕਾਰ ਅੱਗੇ ਵੀ ਬੇਨਤੀ ਕਰਾਂਗੇ ਕਿ ਇਹ ਜਿਹੜੇ ਦੋਸ਼ੀ ਨੇ ਨਾ, ਇਹ ਛੇਤੀ ਛੇਤੀ ਲੱਭੇ ਦੇ ਜਾਣ ਤੇ ਲੱਭਿਆ ਗਏ ਤੇ ਫਿਰ ਨਾਲ ਉਹਨਾਂ ਦੇ ਅਸੀਂ ਵੀ ਸਾਥ ਦਾਂਗੇ ਸਾਰੀ ਪਾਰਟੀ ਤੇ ਨਾਲ ਗੁਰਮੀਤ ਸਿੰਘ ਦਾ ਪੂਰੀ ਹਮਾਇਤ ਕਰਾਂਗੇ। ਇਹ ਇਦਾਂ ਨਹੀਂ ਹੋਣਾ ਚਾਹੀਦਾ। ਇਹ ਜਿਹੜਾ ਵੈਰੀ ਹੈ ਨਾ ਇਹਦਾ, ਉਹ ਜ਼ਰੂਰ ਹੀ ਲੱਭਾਂਗੇ ਤੇ ਇਹ ਵੀ ਨਾਲ ਲੱਭਣਗੇ। ਤੇ ਪੁਲਿਸ ਦੇ ਅੱਗੇ ਵੀ ਬੇਨਤੀ ਹੈ ਕਿ ਤੁਸੀਂ ਵੀ ਮੇਰਾ ਵੀਰ ਛੇਤੀ ਤੋਂ ਛੇਤੀ ਇਹਦੇ ਸਾਥੀ ਲੱਭ ਕੇ ਤੇ ਦੱਸੋ ਤੇ ਇਹਦੇ ਜਿਹੜਾ ਨਾ ਨੁਕਸਾਨ ਉਹਨਾਂ ਕੋਲ ਨਾਲੇ ਤੇ ਭਰਾਇਆ ਜਾਵੇ ਤੇ ਨਾਲੇ ਉਹਨਾਂ ਨੂੰ ਪਤਾ ਲੱਗ ਜੇ ਇੱਕ ਵਾਰੀ ਇਲਾਕੇ 'ਚ ਵੀ ਮੇਰੇ ਨਾਲ ਕੀ ਹੋਇਆ।
ਇਸ ਵੇਲੇ ਸਰਦਾਰ ਗੁਰਮੀਤ ਸਿੰਘ ਹੋਰਾਂ ਨੇ ਸ਼ਾਹਪੁਰ ਗੁਰਾਇਆ ਪੱਤੀ ਝੰਗੀਆਂ ਨੇ ਫੋਨ ਕੀਤਾ ਕਿ ਇਦਾਂ ਮੇਰੀਆਂ ਗਾਵਾਂ ਨੂੰ ਕਿਸੇ ਨੇ ਪੋਇਜ਼ਨ ਦੇ ਦਿੱਤਾ ਵਾ ਤੇ ਮੈਂ ਪੁਲਿਸ ਪਾਰਟੀ ਦੇ ਨਾਲ ਇੱਥੇ ਪਹੁੰਚਿਆ ਵਾਂ ਤੇ ਦੇਖਿਆ ਕਿ ਦੋ ਗਾਵਾਂ ਜੋ ਕਰੀਬ ਕੋ 5 ਸਾਲ ਦੀ ਇੱਕ ਸੂਈ ਹੋਈ ਹੈ ਕੋਈ ਪਿਛਲੇ 5-7 ਦਿਨ ਤੋਂ ਤੇ ਉਹਦੀ ਕਰੀਬ ਹੈਗੀ ਹੈ 75,000 ਰੁਪਈਆ ਕੀਮਤ ਆ। ਇੱਕ ਗਾਂ ਜੋ ਇਹਨਾਂ ਉਹ ਵੀ ਕਿਸੇ ਤੋਂ ਹੀ ਖਰੀਦੀ ਹੈ ਜੋ ਸੂਣ ਵਾਲੀ ਹੈ 2-4 ਦਿਨ ਦੇ ਵਿੱਚ, ਉਹਦੀ 65,000 ਰੁਪਈਆ ਕੀਮਤ ਆ। ਤੇ ਇਹਨਾਂ ਗਾਵਾਂ ਨੂੰ ਕਿਸੇ ਨੇ ਆਟੇ ਦੇ ਪੇੜਿਆਂ ਦੇ ਵਿੱਚ ਪੋਇਜ਼ਨ ਦੇ ਕੇ ਤੇ ਉਹਨਾਂ ਦੀ ਜਿਸ ਕਾਰਨ ਡੈਥ ਹੋ ਗਈ ਹੈ। ਇੱਕ ਗਾਂ ਨੂੰ ਹੋਰ ਦਿੱਤਾ ਜਾ, ਉਹਨੇ ਖਾਧਾ ਨਹੀਂ ਹੈ, ਉਹ ਵੀ ਥੋੜੀ ਬਿਮਾਰ ਆ ਤੇ ਹੁਣ ਡਾਕਟਰਾਂ ਦੀ ਟੀਮ ਬੁਲਾਈ ਹੈ ਤੇ ਇਹਨਾਂ ਦਾ ਬਿਆਨ ਕਲਮਬੰਦ ਕਰ ਲਿਆ ਵਾ ਸਰਦਾਰ ਗੁਰਮੀਤ ਸਿੰਘ ਹੋਰਾਂ ਦਾ ਤੇ ਇਹ ਮੁਕੱਦਮਾ ਦਰਜ ਕੀਤਾ ਜਾਵੇਗਾ ਨਾਮਲੂਮ ਵਿਅਕਤੀਆਂ ਦੇ ਖਿਲਾਫ ਤੇ ਫਿਰ ਨਾਮਲੂਮ ਵਿਅਕਤੀਆਂ ਦੀ ਭਾਲ ਕਰਕੇ ਉਹਨਾਂ ਨੂੰ ਇਹਦੇ ਵਿੱਚ ਮੁਕੱਦਮੇ 'ਚ ਐਡ ਕਰ ਦਿੱਤਾ ਜਾਵੇਗਾ। ਉਹਦੇ ਖਿਲਾਫ ਹੀ ਕਾਰਵਾਈ, ਮੇਰੇ ਖਿਆਲ ਸ਼ਾਇਦ ਕਾਰਵਾਈ ਕਰਵਾਈ ਹੈ। ਉਹਦੀ 427 ਇੰਡੀਅਨ ਪੈਨਲ ਕੋਡ ਦੀ ਰਪਟ ਲਿਖੀ ਸੀ ਤੇ ਹੁਣ ਫਿਰ ਦੁਬਾਰਾ ਤੋਂ ਹੀ ਇਹ ਦੁਬਾਰਾ ਅਟੈਕ ਕਰ ਦਿੱਤਾ ਪਸ਼ੂਆਂ ਦੇ ਉੱਤੇ ਤੇ ਜੋ ਇਹਨਾਂ ਦਾ ਭਾਰੀ ਨੁਕਸਾਨ ਹੋਇਆ ਵਾ ਦੇ ਖਿਲਾਫ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।